ਤੇਰੀ ਸੌਂਹ ਲੱਗੇ, ਰਾਤੀ ਇਹ ਵਿਆਹ ਦੇ ਵਿੱਚ ਡੱਫੀ ਗਿਆ, ਇੱਕ ਬੋਤਲ ਇਹਨਾਂ ਤੋਂ ਵੱਧ ਗਿਆ, ਚੇਪ ਲੱਗੀ ਦਾਰੂ ਆਏ, ਸਵਿਫਟ ਦੀ ਡਿੱਗੀ ਚੋਂ ਕੱਢ ਕੇ ਲਿਆ।
ਕੋਈ ਨਹੀਂ, ਦਾਰੂ ਕੱਲ ਤਾਂ ਪੀਤੀ ਨਹੀਂ ਮਾਦੇ।
ਰਾਤ ਗਿਆ ਸੀ ਉੱਥੇ ਤਾਂ, ਕੱਲ ਉੱਥੇ ਸ਼ਰਾਬ ਹੈ ਨਹੀਂ ਸੀ ਜਿੱਥੇ ਮੈਂ ਗਏ।
ਇਹਨਾਂ ਨੇ ਬਾਹਰ ਲਿਆ ਕੇ ਪੀਤੀ, ਇਹਨੂੰ ਕਿਹਾ ਸੌ ਖਾ।
ਨਹੀਂ ਪੀਤੀ ਦਾਰੂ, ਦਾਰੂ ਨਹੀਂ ਪੀਤੀ।
ਨਹੀਂ, ਦੱਸ।
ਦਾਰੂ ਕਿਸੇ ਨੇ ਨਹੀਂ ਪੀਤੀ।
ਮੰਮੀ, ਤੇਰੀ ਸੌਂਹ ਲੱਗੇ, ਕੱਲ ਇਹਨਾਂ ਨੇ ਵਿਆਹ ਤੇ ਦਾਰੂ ਪੀਤੀ?
ਨਹੀਂ ਪੀਤੀ ਦਾਰੂ। ਜੇ ਦਾਰੂ ਪੀਤੀ ਹੁੰਦੀ, ਇਹ ਘਰੇ ਵੱਧ ਕੇ ਨਾ ਹੁੰਦੀ।
ਬਲੈਕ ਐਂਡ ਵਾਈਟ ਕਿਹੜੀ ਆ ਇਹ?
ਇਹ ਕਿਹੜੀ ਦਾਰੂ?
ਫੋਰ ਸੇਲ ਫੀਨ ਫੋਨ ਪੰਜਾਬ।
ਓ ਮਾਈ ਗॉड।
For sale only Punjab.
ਹੋ।
ਦੱਸ।
ਜੇ ਮਾਤੇ ਕੱਲ ਦਾਰੂ ਪੀਤੀ ਹੁੰਦੀ, ਇਹ ਵੱਧ ਕੇ ਘਰੇ ਨਹੀਂ ਆਉਣੀ।
ਦੋ ਬੋਤਲਾਂ ਸੀ, ਸੌ।
ਇਹ ਤਾਂ ਹੈਗੀ ਬੰਦ ਆ ਤੇ ਇਹ ਖੁੱਲੀ ਨਹੀਂ ਅਜੇ।
ਨਹੀਂ, ਦਾਰੂ ਪੀਤੀ ਨਹੀਂ।
ਸਲਿੱਪ ਸਭ ਕੁਝ ਲੱਗਾ ਹੋਵੇ।
ਨਹੀਂ ਪੀਤੀ ਦਾਰੂ। ਇਹ ਉਵੇਂ ਦੀ ਉਵੇਂ ਹੀ ਪਈ ਵਿੱਚ ਵਿਚਾਰੀ। ਇਹ ਟਰੈਕਟਰ ਵਾਸਤੇ ਲਈ ਸੀ।
ਇਹ ਜੋਤ, ਸੈਮ ਬਰਾੜ, ਜੋ ਆਪਣਾ
ਰਾਜਾ, ਜਸਪਾਲ, ਪ੍ਰਵੀਨ।
ਪ੍ਰਵੀਨ।
ਪਤਾ ਕਿਹੜੇ ਗੇੜੇ ਬਾਹਰ ਕੱਢਣ ਜਾਂਦੇ।
ਇਹ ਸਾਰੇ ਹਿੱਸੇਦਾਰ ਆ ਇਹਦੇ ਵਿੱਚ। ਕਹਿੰਦੇ ਜਿਹੜਾ
ਹਿੱਸੇਦਾਰੀ ਹੋਵੇ।
ਆ ਵੇਖ ਲੈ, ਹੁਣ ਮੰਨ ਗਿਆ ਨਾ।
ਉਹ ਵਿਆਹ 'ਚ ਨਹੀਂ ਸੀ।
ਅਸੀਂ ਤਾਂ ਪੈਰਾਂ ਤੋਂ ਕੱਢ ਗਏ।
ਵਿਆਹ 'ਚ ਨਹੀਂ। ਨਾ, ਨਾ ਤੋੜੀ ਨਾ ਗੱਗੂ, ਮਹਿੰਗੀ ਲੱਗਦੀ ਮੈਨੂੰ, ਨਾ ਤੋੜੀ।
ਨਹੀਂ ਤੇ ਹੁਣ ਤੈਨੂੰ ਕਿਵੇਂ ਪਤਾ ਵੀ ਮਹਿੰਗੀ? ਤੈਨੂੰ ਤਾਂ ਪਤਾ ਹੀ ਨਹੀਂ ਪਿਆ ਕੀ ਚੀਜ਼ ਹੁੰਦੀ ਆ।
ਓਏ, ਇਹ ਚੀਜ਼ਾਂ ਹੈ ਮਾੜੀਆਂ ਹੀ ਆ, ਪਰ ਮਹਿੰਗੀ ਆ, ਨਾ ਤੋੜੋ। ਇਹੋ ਜਿਹੀਆਂ ਚੀਜ਼ਾਂ ਰੱਖ ਦਈਦੀਆਂ ਹੁੰਦੀਆਂ।